ਤੁਹਾਨੂੰ। ਜਿਹਤੇ ਵੀ ਭਰੋਸਾ ਕਰਿਆ ਪੰਜਾਬੀਆਂ ਨੇ, ਉਹੀ ਡੰਗ ਮਾਰ ਗਿਆ, ਹਨਾ। ਇਹ ਗੱਲ ਆਮ ਹੈ। ਮੈਂ ਉਹ ਤੇ ਤੁਹਾਨੂੰ ਗਾਣਾ ਸੁਣਾਉਣਾ, ਸ਼ੇਅਰ ਕਰਿਓ, ਕੀ ਹੈ ਕਿਸੇ ਦੀਆਂ ਅੱਖਾਂ ਖੁੱਲ ਜਾਣ, ਕੀ ਹੈ ਕਿਸੇ ਨੂੰ ਤਰਸ ਆ ਜੇ ਪੰਜਾਬ ਦੇ ਲੋਕਾਂ ਤੇ। ਵੈਸੇ ਤੁਹਾਨੂੰ ਪਤਾ ਹੀ ਆ ਭਰਾਵੋ ਕੀ ਕੀ ਹੋਈ ਜਾਂਦਾ ਪੰਜਾਬ ਦੇ ਵਿੱਚ, ਹਨਾ। ਉਹ ਤੇ ਸੁਣਾਉਣਾ ਮੈਂ। ਹੋ ਸੱਚ ਕੌੜਾ ਹੁੰਦਾ ਸੱਪ ਵਾਂਗੂ ਲੜਦਾ, ਪਰ ਕਹੂੰਗਾ ਮੈਂ ਕਹਿਣੋਂ ਤਾਂ ਨਹੀਂ ਹਟਦਾ। ਸੱਚ ਕੌੜਾ ਹੁੰਦਾ ਸੱਪ ਵਾਂਗੂ ਲੜਦਾ, ਪਰ ਕਹੂੰਗਾ ਮੈਂ ਕਹਿਣੋਂ ਤਾਂ ਨਹੀਂ ਹਟਦਾ। ਅਸੀਂ ਮਾਲਕ ਪੰਜਾਬ ਦੇ ਬਣਾ ਦਿੱਤੇ, ਉਹ ਤਾਂ ਜਮਾਂ ਹੀ ਗਦਾਰ ਨਿਕਲੇ। ਤੇਰੇ ਪੁੱਤ ਜੋ ਕਹਾਉਂਦੇ ਸੀ ਪੰਜਾਬ ਸਿਆ, ਉਹ ਤਾਂ ਕੁਰਸੀ ਦੇ ਯਾਰ ਨਿਕਲੇ। ਤੇਰੇ ਪੁੱਤ ਜੋ ਕਹਾਉਂਦੇ ਸੀ ਪੰਜਾਬ ਸਿਆ, ਉਹ ਤਾਂ ਕੁਰਸੀ ਦੇ ਯਾਰ ਨਿਕਲੇ। ਵੋਟਾਂ ਲੈ ਕੇ ਫੇਰ ਲੈਂਦੇ ਸਾਡੀ ਸਾਰ ਨਾ, ਅਸੀਂ ਮੂਰਖ ਆਂ ਕਰਦੇ ਵਿਚਾਰ ਨਾ। ਵੋਟਾਂ ਲੈ ਕੇ ਫੇਰ ਲੈਂਦੇ ਸਾਡੀ ਸਾਰ ਨਾ, ਅਸੀਂ ਮੂਰਖ ਆਂ ਕਰਦੇ ਵਿਚਾਰ ਨਾ। ਓਏ ਬਸ ਆਪਸ ਚ ਡਾਂਗੋ ਡਾਂਗੀ ਹੁੰਨੇ ਆ, ਸਾਡਾ ਸਿੱਖ ਗਏ ਉਹ ਭਾਈਚਾਰਾ ਪਾੜਨਾ। ਬਸ ਆਪਸ ਚ ਡਾਂਗੋ ਡਾਂਗੀ ਹੁੰਨੇ ਆ, ਸਾਡਾ ਸਿੱਖ ਗਏ ਉਹ ਭਾਈਚਾਰਾ ਪਾੜਨਾ। ਅਸੀਂ ਤਾਂ ਵੀ ਯਕੀਨ ਕਰ ਲੈਨੇ ਆ, ਭਾਵੇਂ ਝੂਠੇ ਹਰ ਵਾਰ ਨਿਕਲੇ। ਤੇਰੇ ਪੁੱਤ ਜੋ ਕਹਾਉਂਦੇ ਸੀ ਪੰਜਾਬ ਸਿਆ, ਉਹ ਤਾਂ ਕੁਰਸੀ ਦੇ ਯਾਰ ਨਿਕਲੇ। ਤੇਰੇ ਪੁੱਤ ਜੋ ਕਹਾਉਂਦੇ ਸੀ ਪੰਜਾਬ ਸਿਆ, ਉਹ ਤਾਂ ਕੁਰਸੀ ਦੇ ਯਾਰ ਨਿਕਲੇ। ਕੋਈ ਬਣ ਕੇ ਸਮਾਜ ਸੇਵੀ ਲੁੱਟਦਾ, ਗਲਾ ਗਊ ਤੇ ਗਰੀਬ ਦਾ ਏ ਘੁੱਟਦਾ। ਕੋਈ ਬਣ ਕੇ ਸਮਾਜ ਸੇਵੀ ਲੁੱਟਦਾ, ਓਏ ਗਲਾ ਗਊ ਤੇ ਗਰੀਬ ਦਾ ਏ ਘੁੱਟਦਾ। ਅਸੀਂ ਜੱਫੀ ਪਾਈ ਨਿਕਲੇ ਗਦਾਰਿਓ, ਓਏ ਮਾਨਾ ਸੋਚ ਸੋਚ ਮਨ ਬੜਾ ਦੁਖਦਾ। ਜਿਹੜੇ ਸੋਚਦੇ ਨੇ ਕੌ ਭਲਾ ਸਾਡੀ ਕੌਮ ਦਾ, ਉਹ ਤਾਂ ਗਿਣਤੀ ਦੇ ਚਾਰ ਨਿਕਲੇ। ਤੇਰੇ ਪੁੱਤ ਜੋ ਕਹਾਉਂਦੇ ਸੀ ਪੰਜਾਬ ਸਿਆ, ਉਹ ਤਾਂ ਕੁਰਸੀ ਦੇ ਯਾਰ ਨਿਕਲੇ। ਤੇਰੇ ਪੁੱਤ ਜੋ ਕਹਾਉਂਦੇ ਸੀ ਪੰਜਾਬ ਸਿਆ, ਉਹ ਤਾਂ ਕੁਰਸੀ ਦੇ ਯਾਰ ਨਿਕਲੇ। ਜਮਾ ਸੱਚੀ ਹੈ ਜੀ ਗੱਲ ਕਾਲੇ ਮੋੜ ਦੀ, ਓਏ ਹੋਰ ਕੀ ਕੀ ਲਿਖਾਂ ਗੱਲ ਨੀ ਕੋਈ ਔੜ ਦੀ। ਜਮਾ ਸੱਚੀ ਹੈ ਜੀ ਗੱਲ ਕਾਲੇ ਮੋੜ ਦੀ, ਹੋਰ ਕੀ ਕੀ ਲਿਖਾਂ ਗੱਲ ਨੀ ਕੋਈ ਔੜ ਦੀ। ਇੱਥੇ ਧੜਾ ਧੜ ਵੇਖਿਆ ਝੂਠ ਵਿਕਦਾ, ਓਏ ਮਾਨਾ ਸੱਚ ਲਿਖਣੇ ਦੀ ਬਹੁਤੀ ਲੋੜ ਨੀ। ਅਸੀਂ ਜੱਫੀ ਪਾਈ ਆਪਣਾ ਬਣਾਉਣ ਨੂੰ, ਓਏ ਉਹਦੇ ਡੱਬੋਂ ਹਥਿਆਰ ਨਿਕਲੇ। ਤੇਰੇ ਪੁੱਤ ਜੋ ਕਹਾਉਂਦੇ ਸੀ ਪੰਜਾਬ ਸਿਆ, ਉਹ ਤਾਂ ਕੁਰਸੀ ਦੇ ਯਾਰ ਨਿਕਲੇ। ਤੇਰੇ ਪੁੱਤ ਜੋ ਕਹਾਉਂਦੇ ਸੀ ਪੰਜਾਬ ਸਿਆ, ਉਹ ਤਾਂ ਕੁਰਸੀ ਦੇ ਯਾਰ ਨਿਕਲੇ। ਸੋ ਸਤਿ ਸ੍ਰੀ ਅਕਾਲ ਜੀ। ਚੈਨਲ ਬਾਈ ਸਬਸਕ੍ਰਾਈਬ ਕਰ ਲਿਓ ਆਪਣਾ ਤੇ ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਕੀ ਹੈ ਕਿਸੇ ਸਰਕਾਰ ਨੂੰ ਸ਼ਰਮ ਆ ਜੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਲੀਡਰ ਪਹਿਲਾਂ ਵੱਡੇ ਵੱਡੇ ਵਾਅਦੇ ਕਰ ਦਿੰਦੇ ਆ ਆਪਣੇ ਲੋਕਾਂ ਨੂੰ ਕਿ ਅਸੀਂ ਇਹ ਕਰਾਂਗੇ ਉਹ ਕਰਾਂਗੇ, ਪਰ ਹੁਣ ਤੁਹਾਨੂੰ ਪਤਾ ਹੀ ਹੈ ਹਨਾ। ਚਲੋ ਜਿਹੜਾ ਕੋਈ ਥੋੜ੍ਹਾ ਜਿਹਾ ਤੁਰਦਾ ਬੰਦਾ ਜਾਂ ਜਿਹਦੇ ਕੋਲ ਜ਼ਮੀਨ ਜਾਇਦਾਦ ਹੈ, ਉਹਦਾ ਤਾਂ ਕੰਮ ਚੱਲੀ ਜਾਂਦਾ। ਜਿਵੇਂ ਦੋ ਰੁਪਈਏ ਕਿੱਲੋ ਕਣਕ ਮਿਲਦੀ ਸੀ ਗਰੀਬਾਂ ਨੂੰ, ਉਹ ਸਭ ਬੰਦ ਕਰਤਾ। ਇਹ ਮਤਲਬ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਸਰਕਾਰ ਨਹੀਂ ਬਈ, ਲੀਡਰ ਸਾਰੇ ਹੀ ਐਂ ਹੁੰਦੇ ਆ। ਇਹ ਤਾਂ ਜੇ ਆਪਣੇ ਲੋਕਾਂ 'ਚ ਏਕਾ ਹੋਵੇ, ਕੋਈ ਚੰਗੇ ਨੌਜਵਾਨ ਮੁੰਡੇ ਮੂਹਰੇ ਆਉਣ ਜਿਹੜੇ ਸੋਚਣ ਵੀ ਦੇਸ਼ ਦਾ ਵਿਕਾਸ ਹੋਵੇ ਜਾਂ ਦੇਸ਼ ਆਪਣਾ ਤਰੱਕੀ ਕਰੇ, ਆਪਣੇ ਲੋਕ ਤਰੱਕੀ, ਦੇਸ਼ ਤਰੱਕੀ ਕਿਵੇਂ ਕਰਦਾ ਹੁੰਦਾ। ਹੁਣ ਇੱਥੇ ਬਾਹਲੇ ਲੋਕਾਂ ਨੂੰ ਇਹ ਹੈ ਵੀ ਵੱਡੀਆਂ ਵੱਡੀਆਂ ਇੰਡਸਟਰੀਆਂ ਲਾ ਲਈਆਂ, ਫੈਕਟਰੀਆਂ ਲਾ ਲਈਆਂ, ਉੱਥੇ ਭਈਏ ਕੰਮ ਕਰਦੇ ਐ। ਐਂ ਦੇਸ਼ ਤਰੱਕੀ ਨਹੀਂ ਕਰਦਾ ਹੁੰਦਾ। ਦੇਸ਼ ਤਰੱਕੀ ਜਿਵੇਂ ਹੁਣ ਚੀ- ਚੀਨ 'ਚ ਹੈ, ਉੱਥੇ ਕੋਈ ਬਹੁਤ ਲੋਕ ਘੱਟ ਹੈ, ਗਰੀਬ ਲੋਕ ਬਹੁਤ ਘੱਟ ਹੈ, ਉੱਥੇ ਹਰੇਕ ਬੰਦਾ ਵਧੀਆ ਸਕੂਲ 'ਚ ਉਹਦੇ ਬੱਚੇ ਪੜ੍ਹਦੇ ਆ, ਵਧੀਆ ਫੈਸਿਲਿਟੀ ਦਿੰਦੀ ਆ ਉਹਨੂੰ ਗੌਰਮੈਂਟ, ਉਹ ਹੁੰਦਾ ਤਰੱਕੀ। ਇਹ ਤਰੱਕੀ ਆਪਣੇ ਤਰੱਕੀ ਕਿਹਦੀ ਹੁੰਦੀ? ਆਪਣੇ ਜਿਹੜਾ ਕੋਈ ਐਮ ਐਲ ਏ ਉੱਠ ਖੜਿਆ, ਲੀਡਰ ਉੱਠ ਖੜਿਆ, ਉਹ ਕੁਛ ਬਣਾਈ ਜਾਂਦਾ, ਕੋਈ ਕੁਛ ਬਣਾਈ ਜਾਂਦਾ, ਆਪਣੇ ਤਾਂ ਇਸੇ ਨੂੰ ਤਰੱਕੀ ਕਹਿੰਦੇ ਆ। ਪਰ ਜੇ ਆਮ ਲੋਕ ਤਰੱਕੀ ਕਰਨ, ਤਰੱਕੀ ਉਹਨੂੰ ਕਹਿੰਦੇ ਆ। ਸੋ ਜਿੰਨੇ ਵੀ ਭੈਣ ਭਰਾ ਬਾਈ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਸੋ ਕਿਸੇ ਦਾ ਕੋਈ ਫਰਮਾਇਸ਼ ਹੋਵੇ ਜ਼ਰੂਰ ਦੱਸਿਓ, ਆਪਾਂ ਜ਼ਰੂਰ ਪੂਰੀ ਕਰਾਂਗੇ। ਤੇ ਬੇਨਤੀ ਇਹ ਆ ਭਰਾਵੋ, ਕਿਸੇ ਤੋਂ ਬਹੁਤੀ ਆਸ ਨਾ ਰੱਖੋ। ਜੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਬਦਲਣਾ ਤਾਂ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ ਜਿਹੜੇ ਇਮਾਨਦਾਰ ਹੈ, ਜਿਹੜੇ ਇਮਾਨਦਾਰ ਲੋਕ ਹੈ ਨਾ, ਜੇ ਉਹ ਮੂਹਰੇ ਆਉਣ ਫੇਰ ਆਪਾਂ ਤਰੱਕੀ ਕਰ ਸਕਦੇ ਹਾਂ। ਸੋ ਬਹੁਤ ਤੁਸੀਂ ਸਪੋਰਟ ਕਰਦੇ ਹੋ ਬਾਈ, ਦਿਲੋਂ ਧੰਨਵਾਦ ਆ। ਬਾਈ ਨੇ ਲਿਖਿਆ ਹੈ, ਕਮੈਂਟ ਵੀ ਪੜ੍ਹ ਲਈ ਆਪਾਂ।
ਸੋ ਬਹੁਤ ਬਹੁਤ ਧੰਨਵਾਦ ਬਾਈ, ਸ਼ੁਕਰੀਆ, ਮਿਹਰਬਾਨੀ, ਤੁਸੀਂ ਸਪੋਰਟ ਬਹੁਤ ਕਰਦੇ ਹੋ, ਕਰਦੇ ਰਹੋ, ਚੰਗੀਆਂ ਚੀਜ਼ਾਂ ਤੁਹਾਨੂੰ ਸੁਣਾਉਂਦੇ ਰਹਾਂਗੇ, ਹਨਾ। ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਗਾਣਾ ਜਿਹੜਾ ਵੀ ਗਾਈਏ ਪਰਿਵਾਰਕ ਹੋਵੇ ਤੇ ਕਿਸੇ ਨੂੰ ਕੋਈ ਸੇਧ ਮਿਲੇ, ਹਨਾ। ਸੋ ਬੇਮਤਲਬੀ ਚੀਜ਼ ਤਾਂ ਕਦੇ ਕੋਸ਼ਿਸ਼ ਕਰੀ ਨਹੀਂ ਬਾਈ ਵੀ ਆਪਾਂ ਗਾ ਦਈਏ। ਸੋ ਬਾਕੀ ਸਪੋਰਟ ਤੁਹਾਡੀ ਆ ਭਰਾਵੋ। ਜਿਵੇਂ ਮੈਂ ਇੱਕ ਗਾਣਾ ਪਾਇਆ, ਉਹ ਤੁਸੀਂ ਜ਼ਰੂਰ ਸੁਣਿਓ, ਆਪਣੀਆਂ ਮਾਵਾਂ ਭੈਣਾਂ ਤੇ ਹੈ ਵੀ ਜਿਹੜੀਆਂ ਨੂੰਹਾਂ ਉਹ ਆਪਦੀਆਂ ਸੱਸਾਂ ਦੀਆਂ ਗੱਲਾਂ ਕਰਦੀਆਂ, ਤੇ ਜਿਹੜੀਆਂ ਸੱਸਾਂ ਕਰਦੀਆਂ ਸੀ ਉਹ ਉਹ ਮੈਂ ਪਹਿਲਾਂ ਪਾਤਾ ਸੀ, ਤੁਸੀਂ ਪਿਛਲੀ ਉਹ ਵੀਡੀਓ ਦੇਖ ਲਿਓ, ਉਸ ਤੋਂ ਬਾਅਦ ਦੂਜੀ ਸੁਣਿਓ। ਤੇ ਉਹਦੇ ਦੋ ਦੋ ਪਾਰਟ ਹੈ ਦੋਨੇ ਗਾਣਿਆਂ ਦੇ। ਜਿਹੜੀਆਂ ਸੱਸਾਂ ਗੱਲਾਂ ਕਰਦੀਆਂ ਉਹਦੇ ਵੀ ਦੋ ਪਾਰਟ ਹੈ, ਮੈਂ ਚਾਰ ਦਾ ਪਾਤਾ। ਤੇ ਜਿਹੜੀਆਂ ਨੂੰਹਾਂ ਕਰਦੀਆਂ ਆਪਣੀਆਂ, ਕਿਉਂਕਿ ਫਿਰ ਭੈਣਾਂ ਕਹਿੰਦੀਆਂ ਬਾਈ ਤੂੰ ਸਾਡੇ ਤੇ ਤਾਂ ਤਵਾ ਲਾਈ ਜਾਂਦਾ ਤੇ ਵਿੱਚ ਸੱਸਾਂ ਵੀ ਮਾੜੀਆਂ, ਤੂੰ ਉਹਨਾਂ ਬਾਰੇ ਵੀ ਬੋਲਿਆ ਕਰ। ਮੈਂ ਦੋਨਾਂ ਦਾ ਮਤਲਬ ਇਹਦੇ 'ਚ ਇਹ ਨਹੀਂ ਹੈਗਾ ਵੀ ਕੋਈ ਮਾੜਾ ਚੰਗਾ ਨਹੀਂ, ਉਹ ਇੱਕ ਮਨੋਰੰਜਨ ਵਾਸਤੇ ਹੈ। ਛੋਟੇ ਛੋਟੇ ਆਪਣੇ ਘਰਾਂ 'ਚ ਗੁੱਸੇ ਮਸਾਲੇ ਹੁੰਦੇ ਰਹਿੰਦੇ ਆ, ਹਨਾ, ਉਹਨਾਂ ਤੇ ਹੈ। ਤੇ ਆਪਣੇ ਚੈਨਲ ਨਾਲ ਬਾਈ ਜੁੜ ਜਾਓ, ਤੁਹਾਨੂੰ ਵਧੀਆ ਚੀਜ਼ਾਂ ਸੁਣਾਉਂਦੇ ਰਹਾਂਗੇ। ਕੋਸ਼ਿਸ਼ ਇਹ ਕਰਾਂਗੇ ਕਿ ਮੈਂ ਥੋੜ੍ਹਾ ਜਿਹਾ ਨਾ ਜਿਹੜੇ ਰਾਜਨੀਤਿਕ ਮੁੱਦੇ ਆ ਇਹਨਾਂ ਤੋਂ ਦੂਰ ਰਹਿੰਦੇ ਆ, ਕਿਉਂਕਿ ਭਰਾਵੋ ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਪਹਿਲਾਂ ਜਿਵੇਂ ਕੋਈ ਵੀ ਮੁੱਦਾ ਹੁੰਦਾ ਮੈਂ ਉਹ 'ਤੇ ਬੋਲਦਾ, ਪਰ ਦੋ ਤਿੰਨ ਵਾਰੀ ਮੇਰਾ ਚੈਨਲ ਹੀ ਉਡਾਤਾ, ਕਿਉਂਕਿ ਤੁਹਾਨੂੰ ਪਤਾ ਬਈ ਸੋਨੂੰ ਹੁਣ ਜੁੜੇ ਹੋ ਤੁਸੀਂ ਕਿੰਨੇ ਭਰਾ, ਚਾਰ ਚਾਰ ਹਜ਼ਾਰ ਤੋਂ ਉੱਤੇ ਸਬਸਕ੍ਰਾਈਬਰ ਹੋ ਗਿਆ, ਬਹੁਤ ਔਖਾ ਹੈ ਇੰਨੇ ਲੋਕਾਂ ਨੂੰ ਜੋੜਨਾ। ਉਹ ਇੱਕ ਮਿੰਟ 'ਚ ਮੇਰੇ ਚੈਨਲ 'ਤੇ ਰਿਪੋਰਟਾਂ ਮਾਰ ਕੇ ਜਾਂ ਗੌਰਮੈਂਟ ਨੂੰ ਐਂ ਹੋ ਜਾਂਦਾ ਵੀ ਇਹ ਬੰਦਾ ਸਾਡੇ ਖਿਲਾਫ ਬੋਲਦਾ, ਉਹ ਕੀ ਕਰਦੇ ਆ ਰਿਪੋਰਟਾਂ ਰਿਪਾਟਾਂ ਮਾਰ ਕੇ ਚੈਨਲ ਬੰਦ ਕਰਾ ਦਿੰਦੇ। ਉਹ ਮਿਹਨਤ ਕੀਤੀ ਬਈ ਐਵੇਂ ਜਾਂਦੀ ਹੈ, ਹਨਾ। ਸੋ ਬਾਕੀ ਤੁਹਾਨੂੰ ਕਿਸੇ ਪ੍ਰਕਾਰ ਦਾ ਕਹੇ ਜਾਂ ਵੀ ਗਾਣਾ ਕਿਸੇ ਭਰਾ ਦੀ ਫਰਮਾਇਸ਼ ਹੋਵੇ ਆਪਾਂ ਜ਼ਰੂਰ ਸੁਣਾਵਾਂਗੇ। ਬਾਕੀ ਬਸ ਸਪੋਰਟ ਕਰਦੇ ਰਹੋ ਬਾਈ, ਇੰਨੀ ਕੁ ਮਿਹਰਬਾਨੀ ਹੈ। ਜਿੰਨੇ ਵੀ ਭੈਣ ਭਰਾ ਕਮੈਂਟ ਕਰ ਰਹੇ ਹੋ ਬਾਈ, ਸਤਿ ਸ੍ਰੀ ਅਕਾਲ ਹੈ ਸਾਰਿਆਂ ਨੂੰ। ਦੇਖੋ ਮੈਂ ਇੱਕ ਗੱਲ ਹੋਰ ਕਹਿ ਦਿੰਦਾ, ਮੈਨੂੰ ਵਿੱਚ ਬਹੁਤ ਮਾੜਾ ਵੀ ਬੋਲ ਦਿੰਦੇ ਆ, ਮੈਂ ਕਦੇ ਕਿਸੇ ਦਾ ਗੁੱਸਾ ਨਹੀਂ ਕਰਦਾ, ਜਿਹਦਾ ਜਿਹੇ ਜਿਹਾ ਮਨ ਹੈ ਹਨਾ ਉਹ ਬੋਲਦੇ। ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਮੈਂ ਵਧੀਆ ਸੁਣਾਵਾਂ, ਪਰਿਵਾਰਕ, ਮੇਰੇ ਨਾਲ ਭੈਣਾਂ ਬਹੁਤ ਜੁੜੀਆਂ ਨੇ ਤੇ ਵੀ ਪਰਿਵਾਰਕ ਸੁਣਾਵਾਂ ਮੈਂ। ਕਦੇ ਵੀ ਮੈਂ ਇਹ ਕੋਸ਼ਿਸ਼ ਨਹੀਂ ਕੀਤੀ ਵੀ ਯਾਰ ਜਾਂ ਜਿਵੇਂ ਹੁਣ ਬਹੁਤ ਭਰਾ ਕਹਿ ਦਿੰਦੇ ਆ ਯਾਰ ਤੂੰ ਦੂਜੇ ਪਾਇਆ ਕਰ, ਲੱਕ ਮਿਣ ਲਓ ਫਲਾਨਾ, ਪਰ ਯਾਰ ਆਪਦਾ ਪਰਿਵਾਰਕ ਬੰਦੇ ਆ ਹਨਾ, ਆਪਦੇ ਵੀ ਧੀਆਂ ਭੈਣਾਂ, ਇੱਦਾਂ ਦਾ ਜੀ ਜਿਹਾ ਨਹੀਂ ਕਰਦਾ। ਪਰ ਕੋਸ਼ਿਸ਼ ਇਹ ਰਹਿੰਦੀ ਹੈ ਕਿ ਵਧੀਆ ਗਾਈਏ ਜਿਹੜਾ ਤੁਹਾਨੂੰ ਵੀ ਪਸੰਦ ਆਵੇ। ਚਲੋ ਹਰੇਕ ਤਰ੍ਹਾਂ ਦਾ ਗਾਣਾ ਹੁੰਦਾ ਵੈਸੇ, ਜਿਵੇਂ ਮੈਂ ਇੱਕ ਮੇਰਾ ਗਾਣਾ ਕਿ ਤਾਰਾਪਾਲ ਨੇ ਕੀਤਾ ਸੀ, ਉਹਦੇ ਮੈਂ ਤੁਹਾਨੂੰ ਕੁਛ ਬੋਲ ਸੁਣਾਉਣਾ। ਉਹ ਚਲੋ ਜਾਂ ਉਹਨਾਂ ਤੋਂ ਚੱਜ ਨਾਲ ਗਾਇਆ ਨਹੀਂ ਗਿਆ, ਆਪਾਂ ਇਹ ਨਹੀਂ ਕਹਿੰਦੇ ਵੀ ਤਾਰਾਪਾਲ ਵੱਡਾ ਨਾਂ ਹੈ, ਪਰ ਜਿਹੜੇ ਬੰਦੇ ਨੇ ਗਾਣਾ ਲਿਖਿਆ ਹੁੰਦਾ ਨਾ ਉਹਦੀ ਫੀਲਿੰਗ ਹੋਰ ਹੁੰਦੀ ਹੈ, ਗਾਉਣ ਵਾਲੇ ਦੀ ਹੋਰ ਹੁੰਦੀ ਹੈ। ਉਹ ਗਾਣਾ ਮੈਂ ਲਿਖਿਆ ਸੀ, ਉਹਦਾ ਮੈਂ ਤੁਹਾਨੂੰ ਦੋ ਬੋਲ ਸੁਣਾਉਣਾ ਜ਼ਰੂਰ। ਅਤੇ ਕਿਆਮਤ ਸਟੂਡੀਓ 'ਤੇ ਉਹ ਗਾਣਾ ਪਿਆ, ਇੱਕ ਮੈਂ ਵੀਰ ਨੇ ਮੇਰਾ ਹੋਰ ਕਰਿਆ ਸੀ, ਉਹ ਕਰਿਆ ਸੀ ਖੜ ਜੇ ਤੇਰੀ ਯਾਦ ਸਰਾਣੇ, ਖੁੱਲ ਜੇ ਅੱਖ ਜੱਟ ਦੀ ਨੀ, ਪੈਗ ਪੁੱਗ ਵੀ ਲਾ ਕੇ ਦੇਖਿਆ ਤਾਂ ਵੀ ਸਾਲੀ ਹਟਦੀ ਨਹੀਂ, ਉਹ ਵੀ ਸੁਣ ਲਿਓ, ਉਸੇ ਤੇ ਪਿਆ। ਉਹ ਮੈਂ ਗਾਣਾ ਜਿਹੜਾ ਤਾਰਾਪਾਲ ਨੇ ਕਰਿਆ ਸੀ, ਉਹਦੇ ਮੈਂ ਤੁਹਾਨੂੰ ਕੁਝ ਬੋਲ ਸੁਣਾਉਣਾ। ਬਹੁਤ ਘੈਂਟ ਗਾਣਾ ਸੀ, ਮੈਂ ਆਪਦੇ ਜਣੇ ਘੈਂਟ ਲਿਖਿਆ ਸੀ, ਉਹ ਤਾਂ ਲੋਕ ਦੱਸਦੇ ਹੁੰਦੇ ਆ ਵਧੀਆ ਘਟੀਆ ਹੈ ਨਾ। ਉਹ ਮੈਂ ਲਿਖਿਆ ਸੀਗਾ, ਹੋ ਯਾਰੀ ਸਾਡੀ ਟੁੱਟੀ ਨੂੰ ਕਈ ਸਾਲ ਬੀਤ ਗਏ ਨੇ, ਕੁਝ ਕੱਲਿਆਂ ਦੇ ਕੁਝ ਯਾਦਾਂ ਦੇ ਨਾਲ ਬੀਤ ਗਏ ਨੇ। ਪਤਾ ਹੁੰਦਾ ਜੇ ਮਰ ਮਰ ਮੈਨੂੰ ਜਿਉਣਾ ਪੈ ਜੂਗਾ, ਭੁੱਲ ਕੇ ਮੂੰਹ ਨਾ ਲਾਉਂਦਾ ਨੀ ਮੈਂ ਇਸ਼ਕ ਵੱਲੇ ਨੂੰ। ਤੇਰੇ ਚਿਹਰੇ ਵਰਗਾ ਜਦ ਕੋਈ ਚਿਹਰਾ ਟੱਕਰਦਾ, ਅੱਜ ਵੀ ਜੱਟੀਏ ਜੱਟ ਦਾ ਬੀਪੀ ਜਾਂਦਾ ਥੱਲੇ ਨੂੰ। ਸੋ ਬਹੁਤ ਘੈਂਟ ਗਾਣਾ ਸੀ। ਵੈਸੇ ਚਲੋ ਮੇਰਾ ਲਿਖਿਆ ਇਹ, ਕਦੇ ਤੁਹਾਡੀ ਸਪੋਰਟ ਹੋਈ ਦੁਬਾਰੇ ਕਰ ਦਿਆਂਗੇ ਇਹ ਗਾਣੇ, ਕਿਉਂਕਿ ਮੇਰੇ ਲਿਖਣ ਦਾ ਹਿਸਾਬ ਹੋਰ ਹੈ, ਗਾਉਣ ਵਾਲੇ ਦਾ ਹੋਰ ਹੁੰਦਾ, ਨਹੀਂ ਕਈ ਵਾਰੀ ਤਾਲਮੇਲ ਉਹੋ ਜਿਹਾ ਬਣਦਾ ਹੈ ਨਾ। ਸੋ ਸਾਰਿਆਂ ਦਾ ਬਾਈ ਧੰਨਵਾਦ, ਤੇ ਆਪਣੇ ਦੋਸਤਾਂ ਮਿੱਤਰਾਂ ਤੋਂ ਵੀ ਚੈਨਲ ਨੂੰ ਸਬਸਕ੍ਰਾਈਬ ਕਰਾਇਓ ਜਰੂਰ, ਸਪੋਰਟ ਕਰਦੇ ਰਹੋ। ਫੇਰ ਹਾਜ਼ਰ ਹੋਵਾਂਗੇ ਕੋਈ ਨਵਾਂ ਰੰਗ, ਨਵਾਂ ਲੋਕ ਤੱਥ ਲੈ ਕੇ। ਰੱਬ ਰਾਖਾ, ਸਤਿ ਸ਼੍ਰੀ ਅਕਾਲ।